ਦੋਸਤੋ, ਜਿਲਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਨਾਮਜ਼ਦਗੀਆਂ ਅੱਜ ਤੋਂ ਸ਼ੁਰੂ ਹੋ ਰਹੀਆਂ ਨੇ। ਅੱਜ 1 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਨਾਮਜ਼ਦਗੀ ਫਾਰਮ ਭਰੇ ਜਾਣਗੇ। ਜਿਲਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਲਈ ਜਿਹੜੀਆਂ ਚੋਣਾਂ 14 ਦਸੰਬਰ ਨੂੰ ਹੋਣੀਆਂ ਨੇ ਔਰ 17 ਨੂੰ ਉਹਨਾਂ ਦੇ ਨਤੀਜੇ ਆਉਣਗੇ, ਉਹਨਾਂ ਦੇ ਲਈ ਜਿਹੜੀਆਂ ਨਾਮਜ਼ਦਗੀਆਂ ਨੇ ਉਹ ਅੱਜ ਤੋਂ, ਮਤਲਬ 1 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਭਰੀਆਂ ਜਾ ਸਕਣਗੀਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਕਮ ਚੋਣ ਅਫਸਰ ਡਿਪਟੀ ਕਮਿਸ਼ਨਰ ਸੰਗਰੂਰ ਸ੍ਰੀ ਰਾਹੁਲ ਚਾਬਾ ਨੇ ਦੱਸਿਆ ਕਿ 1 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਉਮੀਦਵਾਰ ਆਪਣੇ ਕਾਗਜ਼ ਦਾਖਲ ਕਰ ਸਕਦੇ ਨੇ। ਆਪਣੇ ਸੰਬੰਧਿਤ ਰਿਟਰਨਿੰਗ ਅਫਸਰ ਦੇ ਦਫ਼ਤਰ ਵਿੱਚ ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ 3 ਵਜੇ ਤੱਕ ਜਿਹੜੇ ਫਾਰਮ ਨੇ ਉਹ ਭਰੇ ਜਾਣਗੇ ਔਰ ਉੱਥੇ ਜਿਹੜੇ ਫਾਰਮ ਜਮ੍ਹਾਂ ਕਰਵਾ ਸਕਦੇ ਨੇ। 5 ਦਸੰਬਰ ਨੂੰ ਇਹਨਾਂ ਫਾਰਮਾਂ ਦੀ ਪੜਤਾਲ ਹੋਵੇਗੀ ਔਰ 6 ਦਸੰਬਰ ਨੂੰ ਜੇਕਰ ਕੋਈ ਉਮੀਦਵਾਰ ਆਪਣੇ ਫਾਰਮ ਵਾਪਸ ਲੈਣਾ ਚਾਹੁੰਦਾ ਹੈ ਤਾਂ ਉਹ ਵਾਪਸ ਲੈ ਸਕੇਗਾ। 6 ਦਸੰਬਰ ਨੂੰ ਕੋਈ ਉਮੀਦਵਾਰ ਆਪਣੇ ਕਾਗਜ਼ ਵਾਪਸ ਲੈਣਾ ਚਾਹੁੰਦਾ ਤਾਂ ਉਹ ਵਾਪਸ ਲੈ ਸਕੇਗਾ ਔਰ 14 ਦਸੰਬਰ ਨੂੰ ਜਿਹੜੀ ਹੈ ਇਹਨਾਂ ਬਲਾਕਾਂ ਦੇ ਲਈ ਜਿਹੜੀ ਹੈ, ਇਹਨਾਂ ਜ਼ੋਨਾਂ ਦੇ ਲਈ ਜਿਹੜੀ ਹੈਗੀ ਹੈ ਵੋਟਾਂ ਪੈਣਗੀਆਂ। ਸੰਗਰੂਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਕੁੱਲ 18 ਜ਼ੋਨ ਜਿਲਾ ਪ੍ਰੀਸ਼ਦ ਦੇ ਲਈ ਨੇ। 18 ਜ਼ੋਨਾਂ ਦੇ ਉੱਤੇ ਜਿਹੜੀ ਚੋਣ ਹੈ ਜਿਲਾ ਪ੍ਰੀਸ਼ਦ ਦੇ ਲਈ ਕੀਤੀ ਜਾਣੀ ਹੈ ਔਰ 10 ਪੰਚਾਇਤ ਸਮਤੀਆਂ ਦੇ ਲਈ 162 ਜਿਹੜੇ ਜ਼ੋਨ ਨੇ ਉਹ ਬਲਾਕ ਸਮਤੀਆਂ ਦੇ ਨੇ। 162 ਉਮੀਦਵਾਰ ਜਿਹੜੇ ਹੈਗੇ ਨੇ ਬਲਾਕ ਸਮਤੀਆਂ ਦੇ ਲਈ ਚੁਣੇ ਜਾਣੇ ਨੇ। ਇਹਦੇ ਲਈ ਕੁੱਲ ਜਿਹੜੇ ਹੈਗੇ ਨੇ, ਜੇ ਅਸੀਂ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ 7,09,857 ਜਿਹੜੇ ਵੋਟਰ ਨੇ ਆਪਣੇ ਵੋਟ ਦੇ ਅਧਿਕਾਰ ਦੇ ਵਿੱਚ। ਅੱਗੇ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਦੇ ਲਈ ਜੋ ਖਰਚੇ ਦੀ ਹੱਦ ਹੈ ਉਹ ਰੱਖੀ ਗਈ ਹੈ। ਜਿਲਾ ਪ੍ਰੀਸ਼ਦ ਉਮੀਦਵਾਰ ਦੇ ਲਈ ਜਿਹੜਾ ਖਰਚਾ ਹੈ ਉਹ 2,55,000 ਤੈਅ ਕੀਤਾ ਗਿਆ ਹੈ। 2,55,000 ਜਿਹੜਾ ਖਰਚਾ ਹੈ ਉਹ ਜਿਲਾ ਪ੍ਰੀਸ਼ਦ ਉਮੀਦਵਾਰ ਕਰ ਸਕੇਗਾ ਔਰ ਬਲਾਕ ਸੰਮਤੀ ਦੇ ਲਈ 1,10,000 ਰੁਪਏ ਦੀ ਜਿਹੜੀ ਸੀਮਾ ਹੈ ਉਹ ਨੋਟੀਫਾਈ ਕੀਤੀ ਗਈ ਹੈ। ਜੇਕਰ ਕੋਈ ਉਮੀਦਵਾਰ ਆਪਣਾ ਖਰਚਾ ਇਸ ਤੋਂ ਜ਼ਿਆਦਾ ਕਰਦਾ ਹੈ ਤਾਂ ਉਹਦੇ ਉੱਤੇ ਚੋਣ ਕਮਿਸ਼ਨਰ ਵੱਲੋਂ ਜਿਹੜਾ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੇ ਲਈ ਜਿਹੜੀ ਖਰਚੇ ਦੀ ਸੀਮਾ ਹੈ ਉਹ ਤੈਅ ਕੀਤੀ ਗਈ ਹੈ। ਇਹ ਚੋਣਾਂ ਜਿਹੜੀਆਂ ਹੈਗੀਆਂ ਨੇ 14 ਦਸੰਬਰ ਨੂੰ ਹੋਣਗੀਆਂ ਔਰ 14 ਦਸੰਬਰ ਤੋਂ ਬਾਅਦ 17 ਦਸੰਬਰ ਨੂੰ ਜਿਹੜੇ ਇਹਦੇ ਨਤੀਜੇ ਨੇ ਉਹ ਘੋਸ਼ਿਤ ਕੀਤੇ ਜਾਣਗੇ। ਮਤਲਬ ਅੱਜ 1 ਦਸੰਬਰ ਤੋਂ ਲੈ ਕੇ ਇਹਦੇ ਲਈ ਨਾਮਜ਼ਦਗੀਆਂ ਸ਼ੁਰੂ ਹੋ ਚੁੱਕੀਆਂ ਨੇ। 1 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਜਿਲਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਲਈ ਉਮੀਦਵਾਰ ਆਪਣੇ ਕਾਗਜ਼ ਸੰਬੰਧਿਤ ਰਿਟਰਨਿੰਗ ਅਫਸਰ ਦੇ ਦਫ਼ਤਰ ਵਿੱਚ ਜਮ੍ਹਾਂ ਕਰਵਾ ਸਕਦੇ ਨੇ।